ਫਿਰ ਮੈਨੂੰ ਹੋਇਆ ਕਿ ਕਿਉਂ ਨਾ ਆਪਾਂ ਜੋ ਇਹ ਆਰਟੀਫਿਸ਼ਲ ਆਕਸੀਜਨ ਹੈ, ਇਹਨੂੰ ਆਪਾਂ ਰਿਪਲੇਸ ਕਰੀਏ ਨੈਚੁਰਲ ਆਕਸੀਜਨ ਨਾਲ। ਤਾਂ ਫਿਰ ਮੈंने ਸੋਚਿਆ, ਮੈंने ਆਪਣੇ ਪਾਪਾ ਤੋਂ ਪੁੱਛਿਆ ਕਿ ਮੈਂ ਕਿਆ ਕਰ ਸਕਦੀ ਹਾਂ ਇਸ ਲਈ। ਤੇ ਉਸ ਤੋਂ ਬਾਅਦ ਜਿਵੇਂ ਸਕੂਲ 'ਚ ਮੈਂ EVS ਵਗੈਰਾ ਪੜ੍ਹਦੀ ਸੀਗੀ, ਉਹਦੇ ਵਿੱਚ ਵੀ ਦਿਖਾਉਂਦੇ ਸੀ ਕਿਵੇਂ ਇੱਕ ਸੀਡ ਜਰਮੀਨੇਟ ਹੁੰਦਾ, ਕਿਵੇਂ ਉਹਦੇ ਵਿੱਚ ਇੱਕ ਪਲਾਂਟ ਨਿਕਲਦਾ।
ਕੁਝ ਟਾਰਗੇਟ ਅਚੀਵ ਕਰਨ ਦਾ ਸੋਚਿਆ ਜਾਂ ਹਲੇ ਕੋਈ ਗਿਣਤੀ ਦਾ ਅੰਦਾਜ਼ਾ ਨਹੀਂ ਵੀ ਕਿੰਨੇ ਕੁ ਲਾਈਏ?
ਵੈਸੇ ਕੋਈ ਗਿਣਤੀ ਦਾ ਅੰਦਾਜ਼ਾ ਨਹੀਂ ਹੈ, ਜਿੰਨੇ ਮਤਲਬ ਵੱਧ ਤੋਂ ਵੱਧ ਲੱਗ ਸਕਦੇ ਆ ਮੇਰੇ ਤੋਂ, ਹੁਣ ਉਹ ਪਤਾ ਨਹੀਂ ਕਿੰਨੇ ਲੱਗਣਗੇ, ਬਸ ਜਿੰਨੇ ਲੱਗ ਸਕਦੇ ਆ ਵੱਧ ਤੋਂ ਵੱਧ ਉਨੇ ਮੈਂ ਲਗਾਉਣ ਦੀ ਕੋਸ਼ਿਸ਼ ਕਰਦੀ।
ਬੀਜਾਂ ਦੀਆਂ ਬਣੀਆਂ ਹੋਈਆਂ ਸੀਡਸ ਬਾਲ ਜਿਹੜੀਆਂ ਇਹਨਾਂ ਵੱਲੋਂ ਤਿਆਰ ਕੀਤੀਆਂ ਜਾਂਦੀਆਂ ਨੇ, ਇਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ ਤੇ ਇਹਨਾਂ ਦੇ ਫਾਇਦੇ ਨੁਕਸਾਨ ਕੀ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਬੇਟਾ, ਸੀਡਸ ਬਾਲ ਨੇ, ਇਹਨਾਂ ਵਿੱਚ ਕੀ ਹੈ ਤੇ ਕਿਵੇਂ ਤਿਆਰ ਹੁੰਦੀ ਹੈ?
ਵੈਸੇ ਇਹ ਚੀਜ਼ ਤਾਂ ਅਸੀਂ ਹੁਣੇ ਸ਼ੁਰੂ ਕੀਤੀ ਆ, ਲੇਕਿਨ ਅਗਰ ਅਸੀਂ ਦੇਖਿਆ ਹੋਏ ਤਾਂ ਛੋਟੇ ਛੋਟੇ ਨਾ ਪੌਦੇ ਸ਼ੁਰੂ ਹੋ ਗਏ ਉੱਥੇ ਆਉਣੇ ਉਸ ਜਗ੍ਹਾ 'ਤੇ, ਕਿਉਂਕਿ ਥੋੜ੍ਹਾ ਆਈਡੀਆ ਹੁੰਦਾ ਕਿੱਥੇ ਅਸੀਂ ਗੇਰੇ ਸੀਗੇ, ਉੱਥੇ ਛੋਟੇ ਛੋਟੇ ਪੌਦੇ ਆ ਗਏ ਸ਼ੁਰੂ ਹੋਣੇ ਆ।
ਸ਼ੌਂਕ ਸੀਗਾ, ਸਾਇੰਸ ਦੇ ਵਿੱਚ ਸ਼ੌਂਕ ਹੈ, ਇੰਗਲਿਸ਼ ਦੇ ਵਿੱਚ ਸ਼ੌਂਕ ਹੈ। ਐਵੇਂ ਇਸ ਨੂੰ ਸ਼ੁਰੂ ਤੋਂ ਸ਼ੌਂਕ ਸੀਗਾ ਤੇ ਇਸਨੇ ਸ਼ੌਂਕ ਨੂੰ ਆਪਣੇ ਨੂੰ ਇੱਕ ਇਹ ਲਗਾ ਲਓ ਪੈਸ਼ਨ ਦੇ ਤੌਰ 'ਤੇ ਇਹਨੂੰ ਬਦਲ ਲਿਆ।
ਜ਼ਿੰਦਗੀ ਦੇ ਵਿੱਚ ਅਗਰ ਕੋਈ ਟੀਚਾ ਮਿੱਥ ਲਿੱਤਾ ਜਾਵੇ ਤਾਂ ਉਸ ਨੂੰ ਪੂਰਾ ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਜਦੋਂ ਇਰਾਦੇ ਜਿਹੜੇ ਨੇ ਉਹ ਮਜ਼ਬੂਤ ਹੋਣ। ਸੋ ਜਦੋਂ ਟੀਚੇ ਮਿੱਥ ਲਿੱਤੇ ਜਾਂਦੇ ਨੇ ਤੇ ਕਈ ਵਾਰ ਉਮਰਾਂ ਨੇ ਉਹਦਾ ਲਿਹਾਜ਼ ਨਹੀਂ ਕੀਤਾ ਜਾਂਦਾ। ਅੱਜ ਤੁਹਾਨੂੰ ਇੱਕ ਪਟਿਆਲਾ ਦੀ ਐਸੀ ਕਹਾਣੀ ਦੇ ਨਾਲ ਜੋੜ ਰਹੇ ਹਾਂ, ਜਿਸ ਦੇ ਵਿੱਚ ਇੱਕ ਏਕਮਜੋਤ ਨਾਮ ਤੋਂ ਜਿਹੜੀ ਕੁੜੀ ਹੈ, 11 ਸਾਲ ਦੀ ਉਮਰ ਦੇ ਵਿੱਚ ਉਸਨੇ ਇੱਕ ਇਹੋ ਜਿਹਾ ਟੀਚਾ ਮਿੱਥ ਲਿਆ ਕਿ ਉਸਨੂੰ ਟੀਚੇ ਨੂੰ ਪੂਰਾ ਕਰਨ ਦੇ ਵਾਸਤੇ ਦਿਨ ਰਾਤ ਉਹ ਇੱਕ ਕਰ ਰਹੀ ਹੈ। ਲਗਾਤਾਰ ਸਰਕਾਰਾਂ ਵੱਲੋਂ ਕਿਹਾ ਜਾਂਦਾ, ਮੌਸਮ ਵਿਭਾਗ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਹਰਿਆਲੀ ਤੇ ਵਾਤਾਵਰਣ ਨੂੰ ਸੰਭਾਲ ਕੇ ਰੱਖਣਾ ਬਹੁਤ ਜ਼ਰੂਰੀ ਹੈ, ਜਿਸ ਦੇ ਕਾਰਨ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਆਉਣ ਵਾਲੀਆਂ ਪਨੀਰੀਆਂ ਨੇ ਉਹ ਚੰਗੇ ਮੌਸਮ ਦਾ, ਚੰਗੇ ਵੈਦਰ ਦਾ ਆਨੰਦ ਮਾਣ ਸਕਣ। ਹਾਲਾਂਕਿ ਗਰਮੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ, ਤਾਪਮਾਨ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਵਾਤਾਵਰਣ ਜਿਹੜਾ ਉਹ ਸੰਭਾਲਣ ਦੀ ਬਹੁਤ ਜ਼ਰੂਰਤ ਹੈ। ਅਗਰ ਵਾਤਾਵਰਣ ਨਾ ਸੰਭਾਲਿਆ ਗਿਆ ਤਾਂ ਤਾਪਮਾਨ ਇੰਨਾ ਵੱਧ ਜਾਵੇਗਾ ਕਿ ਆਮ ਲੋਕਾਂ ਦਾ ਗੁਜ਼ਾਰਾ ਕਰਨਾ ਉਹ ਮੁਸ਼ਕਿਲ ਹੋ ਸਕਦਾ। ਸੋ ਪਟਿਆਲਾ ਦੀ ਇਹ 11 ਸਾਲ ਦੀ ਏਕਮਜੋਤ ਨਾਮ ਦੀ ਜਿਹੜੀ ਧੀ ਹੈ, ਇਸਨੇ ਟੀਚਾ ਮਿੱਥਿਆ। ਤੁਹਾਨੂੰ ਤਸਵੀਰ ਦਿਖਾ ਦੇਵਾਂ। ਸਭ ਤੋਂ ਪਹਿਲਾਂ ਤਾਂ ਇਹ ਉਹ ਗਰਾਊਂਡ ਹੈ ਜਿੱਥੋਂ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦੇ ਵਿੱਚ ਏਕਮਜੋਤ ਦੇ ਵੱਲੋਂ 50 ਦੇ ਕਰੀਬ ਜਿਹੜੇ ਬੂਟੇ ਨੇ ਉਹ ਲਗਾਏ ਗਏ ਨੇ ਤੇ ਬੂਟੇ ਲੋਕ ਲਗਾਉਂਦੇ ਆ ਸਿਰਫ ਤੇ ਉਸ ਤੋਂ ਬਾਅਦ ਉਹਨਾਂ ਦੀ ਕੇਅਰ ਨਹੀਂ ਕੀਤੀ ਜਾਂਦੀ, ਉਹਨਾਂ ਦੀ ਦੇਖਭਾਲ ਨਹੀਂ ਕੀਤੀ ਜਾਂਦੀ। ਸੋ ਉਸ ਦਾ ਹੀ ਪੂਰਾ ਇੰਤਜ਼ਾਮ ਇਹਦੇ ਵੱਲੋਂ ਕੀਤਾ ਜਾਂਦਾ ਤੇ ਮਹਿਜ 11 ਸਾਲ ਦੀ ਉਮਰ ਦੇ ਵਿੱਚ 7500 ਦੇ ਕਰੀਬ ਜਿਹੜੇ ਬੂਟੇ ਆ ਉਹ ਲਗਾ ਚੁੱਕੇ ਨੇ। ਪਰ ਨਵੀਂ ਤਰਕੀਬ ਇੱਕ ਨਾਲ ਲੈ ਕੇ ਆਏ ਨੇ ਕਿ ਬੂਟੇ ਲਗਾਉਣ ਦੇ ਵਾਸਤੇ ਸੀਡ ਬਾਲ ਦਾ ਜਿਹੜਾ ਕਿ ਆ ਉਹ ਇਸਤੇਮਾਲ ਕੀਤਾ ਜਾਂਦਾ, ਜਿਸ ਦੇ ਵਿੱਚ ਬੀਜ, ਖਾਦ ਤੇ ਮਿੱਟੀ ਮਿਲਾਈ ਜਾਂਦੀ ਹੈ ਤਾਂ ਕਿ ਜਿੱਥੇ ਵੀ ਉਹ ਅਸੀਂ ਗੇਰ ਦਈਏ, ਜਦੋਂ ਬਰਸਾਤਾਂ ਦਾ ਮੌਸਮ ਪੈਂਦਾ ਤਾਂ ਉਹ ਪੁੰਗਰ ਕੇ ਇੱਕ ਦਰਖਤ ਦਾ ਰੂਪ ਲੈ ਸਕਦੇ ਨੇ। ਗੱਲਬਾਤ ਕਰ ਲੈਂਦੇ ਹਾਂ, ਬੇਟੀ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਮਾਪੇ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਬੇਟੀ ਨਾਲ ਕਰਨੇ। ਬੇਟੀ, ਕਿਵੇਂ ਸ਼ੁਰੂਆਤ ਹੋਈ ਹੈ ਇਸ ਚੀਜ਼ ਦੀ, ਕਿਵੇਂ ਦਿਮਾਗ 'ਚ ਆਇਆ ਇੰਨੀ ਛੋਟੀ ਉਮਰ ਦੇ ਵਿੱਚ ਕਿ ਆਪਾਂ ਨੂੰ ਇਹ ਟੀਚਾ ਲੈਣਾ ਚਾਹੀਦਾ?
ਮੈਂ ਜਦ ਛੋਟੀ ਸੀਗੀ ਤਾਂ ਕਰੋਨਾ ਆਇਆ ਸੀਗਾ, ਜਦ ਮੈਂ 8 7 ਕੁ ਸਾਲ ਦੀ ਹੋਵਾਂਗੀ। ਤਾਂ ਫਿਰ ਨਾ ਮੈਨੂੰ ਵੈਸੇ ਤਾਂ ਉਸ ਟਾਈਮ ਘਰੇ ਬੈਠੀ ਸੀ ਮੈਂ ਔਨਲਾਈਨ ਕਲਾਸਿਸ ਲਗਾ ਕੇ, ਤਾਂ ਫਿਰ ਮੈਂ ਨਿਊਜ਼ ਦੇਖਦੀ ਸੀਗੀ ਨਾ ਕਿ ਇੱਕ ਨਾ ਬਲੈਕ ਫੰਗਸ ਨਾਮ ਦੀ ਬਿਮਾਰੀ ਨਾ ਸ਼ੁਰੂ ਹੋਣ ਲੱਗ ਗਈ, ਕਿ ਜਿਹੜੇ ਲੋਕੀ ਮਤਲਬ ਆਰਟੀਫਿਸ਼ਲ ਆਕਸੀਜਨ ਲੈਂਦੇ ਆ ਕਰੋਨਾ ਕਰਕੇ, ਤੇ ਉਹਨਾਂ ਦੇ ਨਾ ਉਹ ਰਿਐਕਟ ਕਰਕੇ ਆਕਸੀਜਨ ਇੱਕ ਬਲੈਕ ਫੰਗਸ ਨਾਮ ਦੀ ਬਿਮਾਰੀ ਹੋ ਰਹੀ ਆ ਉਹਨਾਂ ਨੂੰ। ਤਾਂ ਫਿਰ ਮੈਨੂੰ ਹੋਇਆ ਕਿ ਕਿਉਂ ਨਾ ਆਪਾਂ ਜੋ ਇਹ ਆਰਟੀਫਿਸ਼ਲ ਆਕਸੀਜਨ ਹੈ ਇਹਨੂੰ ਆਪਾਂ ਰਿਪਲੇਸ ਕਰੀਏ ਨੈਚੁਰਲ ਆਕਸੀਜਨ ਨਾਲ। ਤਾਂ ਫਿਰ ਮੈंने ਸੋਚਿਆ, ਮੈंने ਆਪਣੇ ਪਾਪਾ ਤੋਂ ਪੁੱਛਿਆ ਕਿ ਮੈਂ ਕਿਆ ਕਰ ਸਕਦੀ ਹਾਂ ਇਸ ਲਈ। ਫਿਰ ਪਾਪਾ ਨੇ ਕਿਹਾ ਜਿਵੇਂ ਜੋ ਪਲਾਂਟਸ ਹੁੰਦੇ ਆ ਉਹ ਮਤਲਬ ਆਕਸੀਜਨ ਦਿੰਦੇ ਆ, ਤੇ ਉਹ ਆਕਸੀਜਨ ਦੇ ਇਲਾਵਾ ਆਪਾਂ ਨੂੰ ਹੋਰ ਵੀ ਬਹੁਤ ਬਹੁਤਾ ਕੁਝ ਦਿੰਦੇ ਆ। ਤੇ ਫਿਰ ਮੈਨੂੰ ਇਸ ਤੋਂ ਹੋਇਆ ਕਿ ਕਿਉਂ ਨਾ ਆਪਾਂ ਫਿਰ ਪਲਾਂਟਸ ਲਗਾ ਕੇ ਨੈਚੁਰਲ ਆਕਸੀਜਨ ਲਈਏ।
ਸੋ ਇੰਨੀ ਕੁ ਉਮਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਕਿਵੇਂ ਦਿਮਾਗ 'ਚ ਆਇਆ ਵੀ ਆਪਾਂ ਪਲਾਂਟਸ ਲਗਾਉਣੇ ਆ, ਕਿ ਕਿਸੇ ਨੇ ਸਿਖਾਇਆ ਕਿ ਹਾਂ ਵੀ ਪਲਾਂਟਸ ਦੇ ਨਾਲ, ਜਿਵੇਂ ਪਾਪਾ ਨੇ ਸਿਖਾਇਆ, ਕਿਸੇ ਨੇ ਮੋਟੀਵੇਸ਼ਨ ਕਿਸ ਚੀਜ਼ ਤੋਂ ਮਿਲੀ ਹੈ?
ਵੈਸੇ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪੇਰੈਂਟਸ ਨੂੰ ਕਵਾਂਗੀ, ਤੇ ਉਸ ਤੋਂ ਬਾਅਦ ਜਿਵੇਂ ਸਕੂਲ 'ਚ ਮੈਂ EVS ਵਗੈਰਾ ਪੜ੍ਹਦੀ ਸੀਗੀ, ਉਹਦੇ ਵਿੱਚ ਵੀ ਦਿਖਾਉਂਦੇ ਸੀ ਕਿਵੇਂ ਇੱਕ ਸੀਡ ਜਰਮੀਨੇਟ ਹੁੰਦਾ, ਕਿਵੇਂ ਉਹਦੇ ਵਿੱਚ ਇੱਕ ਪਲਾਂਟ ਨਿਕਲਦਾ। ਤਾਂ ਮੈਨੂੰ ਹੁਣ ਹੁੰਦਾ ਸੀਗਾ, ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ ਕਿ ਮੈਂ ਇੱਕ ਨਾ ਸੀਡ ਨੂੰ ਜਰਮੀਨੇਟ ਹੁੰਦੇ ਦੇਖਾਂ, ਇੱਕ ਨੂੰ ਪਲਾਂਟ ਬਣਦੇ ਦੇਖਾਂ। ਤੇ ਬਾਕੀ ਮੇਰੇ ਪੇਰੈਂਟਸ ਨੇ ਹੈਲਪ ਕੀਤੀ, ਉਹਨਾਂ ਨੇ ਮੈਨੂੰ ਵਾਧੂ ਮੋਟੀਵੇਟ ਕੀਤਾ।
ਕਿੰਨੇ ਕੁ ਬੂਟੇ ਹੁਣ ਤੱਕ ਲਗਾ ਚੁੱਕੇ ਹੋ?
ਮੈਂ ਹੁਣ ਤੱਕ 7500 ਬੂਟੇ ਲਗਾ ਚੁੱਕੀ।
ਤੇ ਹਲੇ 11 ਸਾਲ ਦੀ ਉਮਰ ਹੈ ਮਹਿਜ, ਤੇ ਹਲੇ ਬਹੁਤ ਉਮਰ ਪਈ ਹੈ, ਸਾਰੀ ਉਮਰ ਤੁਸੀਂ ਮੇਰੇ ਖਿਆਲ ਨਾਲ ਇਸ ਤਰੀਕੇ ਨਾਲ ਟਾਰਗੇਟ ਲੈ ਕੇ ਚੱਲਿਓ। ਕੁਝ ਟਾਰਗੇਟ ਅਚੀਵ ਕਰਨ ਦਾ ਸੋਚਿਆ ਜਾਂ ਹਲੇ ਕੋਈ ਗਿਣਤੀ ਦਾ ਅੰਦਾਜ਼ਾ ਨਹੀਂ ਵੀ ਕਿੰਨੇ ਕੁ ਲਾਈਏ?
ਵੈਸੇ ਕੋਈ ਗਿਣਤੀ ਦਾ ਅੰਦਾਜ਼ਾ ਨਹੀਂ ਹੈ, ਜਿੰਨੇ ਮਤਲਬ ਵੱਧ ਤੋਂ ਵੱਧ ਲੱਗ ਸਕਦੇ ਆ ਮੇਰੇ ਤੋਂ, ਹੁਣ ਉਹ ਪਤਾ ਨਹੀਂ ਕਿੰਨੇ ਲੱਗਣਗੇ, ਬਸ ਜਿੰਨੇ ਲੱਗ ਸਕਦੇ ਆ ਵੱਧ ਤੋਂ ਵੱਧ ਉਨੇ ਮੈਂ ਲਗਾਉਣ ਦੀ ਕੋਸ਼ਿਸ਼ ਕਰਦੀ।
ਤੋ ਬਿਲਕੁਲ ਜੀ, ਇੱਕ ਸੀਡਸ ਬਾਲ ਦੀ ਗੱਲ ਕਰ ਰਿਹਾ, ਤੁਹਾਡੀ ਵੀਡੀਓਜ਼ ਵੀ ਕਈ ਸਾਹਮਣੇ ਆਈ ਵੀ ਸੀਡਸ ਬਾਲ ਜਿਵੇਂ ਤੁਸੀਂ ਕਿਹਾ ਤਿਆਰ ਕਰਦੇ ਹੋ। ਮੈਂ ਤੁਹਾਨੂੰ ਤਸਵੀਰਾਂ ਦਿਖਾ ਦਵਾਂ ਵੀ ਇਸ ਤਰੀਕੇ ਦੀਆਂ ਮਿੱਟੀ, ਖਾਦ ਤੇ ਬੀਜਾਂ ਦੀਆਂ ਬਣੀਆਂ ਹੋਈਆਂ ਸੀਡਸ ਬਾਲ ਜਿਹੜੀਆਂ ਇਹਨਾਂ ਵੱਲੋਂ ਤਿਆਰ ਕੀਤੀਆਂ ਜਾਂਦੀਆਂ ਨੇ। ਇਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ ਤੇ ਇਹਨਾਂ ਦੇ ਫਾਇਦੇ ਨੁਕਸਾਨ ਕੀ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਬੇਟਾ, ਸੀਡਸ ਬਾਲ ਨੇ, ਇਹਨਾਂ ਵਿੱਚ ਕੀ ਹੈ ਤੇ ਕਿਵੇਂ ਤਿਆਰ ਹੁੰਦੀਆਂ?
ਇਹ ਇੱਕ ਤਾਂ ਮਿੱਟੀ ਤੇ ਸਾਡੇ ਜੋ ਘਰ ਦੀ ਬਣੀ ਖਾਦ, ਅਸੀਂ ਉਹਨਾਂ ਨੂੰ ਮਿਕਸ ਕਰਕੇ ਇਹਨਾਂ ਵਿੱਚ ਜਿਵੇਂ ਅਲੱਗ-ਅਲੱਗ ਚੀਜ਼ਾਂ ਦੇ ਸੀਡ ਪਾਉਂਦੇ ਹਾਂ, ਜਿਵੇਂ ਜਾਮਣ ਹੋ ਗਿਆ, ਅੰਬ ਹੋ ਗਿਆ, ਹੋਰ ਜਿਵੇਂ ਸੀਡਸ ਪਾਉਂਦੇ ਹਾਂ। ਜਿਸ ਨਾਲ ਅਗਰ ਆਪਾਂ ਇਹਨੂੰ ਕਿਤੇ ਵੀ ਸੁੱਟ ਦਈਏ ਨਾ, ਤੇ ਜੋ ਅਗਲੇ ਇੱਕ ਦੋ ਆਉਣ ਵਾਲੇ ਕੋਈ ਵੀ ਮੀਂਹ ਹੁੰਦੇ ਆ, ਤੇ ਉਸ ਨਾਲ ਨਾ ਫਿਰ ਇਹਨੂੰ ਖੁਦ ਦਾ ਨਿਊਟ੍ਰੀਸ਼ਨ ਮਿਲਿਆ ਹੁੰਦਾ, ਤੇ ਜਦ ਮੀਂਹ ਪੈਂਦਾ ਤੇ ਇਹਨੂੰ ਨਾ ਇੱਕ ਸਟਾਰਟਅਪ ਹੋ ਜਾਂਦਾ ਇਹਦਾ ਗਰੋ ਕਰਨ ਦਾ, ਤੇ ਜਦ ਇਹ ਫਿਰ ਬੂਟਾ ਪੁੰਗਰਦਾ ਤਾਂ ਉਸ ਤੋਂ ਬਾਅਦ ਇਹ ਖੁਦ ਮਤਲਬ ਰੂਟਸ ਫੜ ਲੈਂਦਾ ਤੇ ਵੱਡਾ ਹੋ
ਜਗ੍ਹਾ ਜਗ੍ਹਾ ਤੇ ਇਹ ਗੇਰਦੇ ਹੋ ਸੀਡਸ ਬਾਲ, ਕਦੇ ਜਾ ਕੇ ਚੈੱਕ ਕੀਤਾ ਉਸ ਤੋਂ ਬਾਅਦ ਵੀ ਇਹ ਬੂਟੇ ਬਣ ਰਹੇ ਨੇ? ਕਿਉਂਕਿ ਬਰਸਾਤਾਂ ਹੁਣ ਲਗਾਤਾਰ ਚੱਲ ਰਹੀਆਂ, ਤੇ ਉਸ ਤੋਂ ਬਾਅਦ ਇਹ ਦੇਖਿਆ ਵੀ ਪੁੰਗਰਦੇ ਨੇ ਬੂਟੇ ਜਾਂ ਇਸ ਦੇ ਨਾਲ ਕੋਈ ਫਾਇਦਾ ਮਿਲਦਾ ਹੈ ਜਿੱਥੇ ਆਪਾਂ ਗੇਰ ਕੇ ਆਉਂਦੇ ਹਾਂ?
ਵੈਸੇ ਇਹ ਚੀਜ਼ ਤਾਂ ਅਸੀਂ ਹੁਣੇ ਸ਼ੁਰੂ ਕੀਤੀ ਆ, ਲੇਕਿਨ ਅਗਰ ਅਸੀਂ ਦੇਖਿਆ ਹੋਏ ਤਾਂ ਛੋਟੇ ਛੋਟੇ ਨਾ ਪੌਦੇ ਸ਼ੁਰੂ ਹੋ ਗਏ ਉੱਥੇ ਆਉਣੇ ਉਸ ਜਗ੍ਹਾ ਤੇ, ਕਿਉਂਕਿ ਥੋੜ੍ਹਾ ਆਈਡੀਆ ਹੁੰਦਾ ਕਿੱਥੇ ਅਸੀਂ ਗੇਰੇ ਸੀਗੇ, ਉੱਥੇ ਛੋਟੇ ਛੋਟੇ ਪੌਦੇ ਆ ਗਏ ਸ਼ੁਰੂ ਹੋਣੇ ਆ।
ਮਤਲਬ ਕਿ ਤੁਹਾਡੀ ਇੰਨੀ ਛੋਟੀ ਉਮਰ ਦੇ ਵਿੱਚ ਕੀਤੀ ਹੋਈ ਮਿਹਨਤ ਦੇ ਨਾਲ ਆਉਣ ਵਾਲੀਆਂ ਪਨੀਰੀਆਂ ਨੇ ਉਹ ਉਹਨਾਂ ਦਾ ਆਨੰਦ ਮਾਣ ਸਕਣਗੀਆਂ ਜਿਹੜੇ ਜਾਮਣ ਦੇ ਜਾਂ ਅੰਬਾਂ ਦੇ ਬੂਟੇ ਲਾ ਰਹੇ।
ਹਾਂਜੀ।
ਸੋ ਬਿਲਕੁਲ ਜੀ, ਬਹੁਤ ਛੋਟੀ ਉਮਰ ਦੇ ਵਿੱਚ ਇੱਕ ਵੱਡਾ ਟੀਚਾ ਲੈ ਕੇ ਚੱਲ ਪਏ ਨੇ, ਕਿਉਂਕਿ ਵਾਤਾਵਰਣ ਨੂੰ ਸੰਭਾਲਣ ਦੀ ਲੋੜ ਸਭ ਨੂੰ ਹੈ। ਹਾਲਾਂਕਿ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ ਕਿ ਆਉਣ ਵਾਲੇ ਸਮੇਂ 'ਚ ਵਾਤਾਵਰਣ ਨੂੰ ਸੰਭਾਲਣ ਦੀ ਲੋੜ ਹੈ। ਸੋ ਮਾਪਿਆਂ ਦਾ ਕਹਿੰਦੇ ਬਹੁਤ ਵੱਡਾ ਹੱਥ ਹੁੰਦਾ ਜਦੋਂ ਵੀ ਬੱਚੇ ਕੋਈ ਆਪਣਾ ਕੰਮ ਨਿਕਲਦੇ ਨੇ, ਜਦੋਂ ਬੱਚੇ ਕੋਈ ਟੀਚਾ ਫੜਦੇ ਨੇ, ਜਦੋਂ ਬੱਚਿਆਂ ਨੇ ਆਪਣਾ ਕੋਈ ਸੁਪਨਾ ਪੂਰਾ ਕਰਨਾ ਹੁੰਦਾ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਨਦੀਪ ਸਿੰਘ ਹੈ।
ਅਮਨਦੀਪ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਮਹਿਜ 11 ਸਾਲ ਦੀ ਬੇਟੀ ਹੈ ਤੇ ਐਡੀ ਉੱਚੀ ਸੋਚ ਲੈ ਕੇ ਚੱਲ ਰਹੀ ਹੈ ਕਿ ਵਾਤਾਵਰਣ ਨੂੰ ਸੰਭਾਲਣਾ ਹੈ। ਇਸ ਉਮਰ ਦੇ ਵਿੱਚ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਖਿਰਕਾਰ ਪੜ੍ਹਾਈ ਤੋਂ ਇਲਾਵਾ ਕਰਨਾ ਕੀ ਹੈ, ਜ਼ਿੰਦਗੀ 'ਚ ਕਰਨਾ ਕੀ ਨਹੀਂ ਹੈ। ਕਿਵੇਂ ਸੋਚ ਇਹ ਸਾਰੀ ਆਈ ਹੈ ਦਿਮਾਗ?
ਪਹਿਲਾਂ ਤਾਂ Rozana Spokesman ਦਾ ਧੰਨਵਾਦ ਕਿ ਸਾਨੂੰ ਆਪਣੇ ਇਸ ਚੈਨਲ 'ਤੇ ਬੁਲਾ ਕੇ ਜਿਹੜੇ ਸਾਡੇ ਮਨ ਦੇ ਵਿਚਾਰ ਸੀਗੇ ਉਹ ਲੋਕਾਂ ਦੇ ਸਾਹਮਣੇ ਰੱਖਣ ਦਾ ਮੌਕਾ ਮਿਲਿਆ। ਜਿਵੇਂ ਤੁਹਾਨੂੰ ਦੱਸਿਆ ਮੇਰੀ ਬੇਟੀ ਨੇ ਕਿ ਅਸੀਂ ਕੋਵਿਡ ਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਉਸ ਟਾਈਮ ਲੱਗਿਆ ਕਿ ਜਿਸ ਟਾਈਮ ਲੋਕੀ ਆਪਣਿਆਂ ਦਾ ਸਾਥ ਛੱਡ ਰਹੇ ਸੀਗੇ, ਅਤੇ ਉਸ ਟਾਈਮ ਬੇਟੀ ਨਾਲ ਮੇਰੀ ਗੱਲ ਹੋਈ, ਉਹਨੇ ਦੱਸਿਆ ਕਿ ਫੰਗਸ ਬਾਰੇ। ਇਹਨੇ ਮੇਰੇ ਤੋਂ ਪੁੱਛਿਆ ਕਿ ਪਾਪਾ ਫੰਗਸ ਕੀ ਹੁੰਦੀ ਹੈ, ਬਲੈਕ ਫੰਗਸ। ਫਿਰ ਮੈਂ ਉਹਨਾਂ ਨੂੰ ਦੱਸਿਆ। ਉਸ ਤੋਂ ਬਾਅਦ ਵੀ ਜਿਹੜਾ ਸਿਲਸਿਲਾ ਸੀਗਾ ਅੱਜ ਤੋਂ 4 ਤੋਂ 4.5 ਸਾਲ ਹੋ ਗਏ ਆ, ਉਹ ਚੱਲਦਾ ਆ ਰਿਹਾ। ਅਤੇ ਮੋਟੀਵੇਸ਼ਨ ਸਾਡੀ ਇਹ ਰਹੀ ਹੈ ਕਿ ਜਦੋਂ ਤੋਂ ਬੇਟੀ ਨੂੰ ਸਕੂਲ ਤੋਂ ਹੀ ਸਟਾਰਟਿੰਗ ਮਿਲੀ ਹੈ ਪਲਾਂਟਸ ਦੀ, ਕਿ ਜਿਵੇਂ ਇਹਨੂੰ ਸਕੂਲ ਦੱਸਦੀ ਹੈ ਕਿ EVS ਦੇ ਵਿੱਚ ਇਹਨੂੰ ਸ਼ੌਂਕ ਸੀਗਾ, ਸਾਇੰਸ ਦੇ ਵਿੱਚ ਸ਼ੌਂਕ ਹੈ, ਇੰਗਲਿਸ਼ ਦੇ ਵਿੱਚ ਸ਼ੌਂਕ ਹੈ, ਐਵੇਂ ਇਸ ਨੂੰ ਸ਼ੁਰੂ ਤੋਂ ਸ਼ੌਂਕ ਸੀਗਾ ਅਤੇ ਇਸਨੇ ਸ਼ੌਂਕ ਨੂੰ ਆਪਣੇ ਨੂੰ ਇੱਕ ਇਹ ਲਗਾ ਲਓ ਪੈਸ਼ਨ ਦੇ ਤੌਰ 'ਤੇ ਇਹਨੂੰ ਬਦਲ ਲਿਆ ਆਪਣਾ।
ਅਮਨ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਲਗਾਤਾਰ ਬੱਚੇ ਜਿਹੜੀ ਹੈ ਹੁਣ ਇਸ ਤਰੀਕੇ ਨਾਲ ਪੌਦੇ ਲਗਾਉਂਦੀ ਜਾ ਰਹੀ ਹੈ, ਸਰਕਾਰਾਂ ਦੇ ਵੱਲੋਂ ਵੀ ਸਨਮਾਨਿਤ ਕੀਤਾ ਗਿਆ, ਕਈ ਵਾਰ ਤਸਵੀਰਾਂ ਦੇਖੀਆਂ ਗਈਆਂ ਨੇ ਭਗਵੰਤ ਸਿੰਘ ਮਾਨ ਦੇ ਨਾਲ ਵੀ, ਕਿਸ ਤਰੀਕੇ ਨਾਲ ਸਰਕਾਰ ਵੱਲੋਂ ਸਾਥ ਦਿੱਤਾ ਜਾ ਰਿਹਾ ਹੈ?
ਸਰਕਾਰ ਵੱਲੋਂ ਦੇਖੋ ਐਵੇਂ ਹੈ ਜੀ ਕਿ ਸਭ ਤੋਂ ਪਹਿਲਾਂ ਜਦੋਂ ਪਲਾਂਟੇਸ਼ਨ ਸ਼ੁਰੂ ਕੀਤੀ ਸੀਗੀ ਅਤੇ 2021 ਦੇ ਵਿੱਚ ਇਸਨੇ ਏਸ਼ੀਆ ਬੁੱਕ ਆਫ ਰਿਕਾਰਡ ਵਿੱਚ ਨਾਮ ਦਰਜ ਕਰਾਇਆ, ਇੰਡੀਆ ਬੁੱਕ ਆਫ ਰਿਕਾਰਡ ਵਿੱਚ ਨਾਮ ਦਰਜ ਕਰਾਇਆ। ਕੰਮ ਚੱਲਦਾ ਰਿਹਾ, ਕੰਮ ਚੱਲਦਾ ਰਿਹਾ। ਉਸ ਤੋਂ ਬਾਅਦ 2023 ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇਸ ਨੂੰ ਸਟੇਟ ਅਵਾਰਡ ਦੇ ਕੇ, ਜੋ ਕਿ ਪੰਜਾਬ ਦੇ ਵਿੱਚ ਸਭ ਤੋਂ ਛੋਟੀ ਬੱਚੀ ਹੈਗੀ ਜਿਹੜੀ ਪਲਾਂਟੇਸ਼ਨ ਦੇ ਬੇਸ 'ਤੇ ਜਿਹੜਾ ਉਹਨੂੰ ਸਟੇਟ ਅਵਾਰਡ ਮਿਲਿਆ। ਉਸ ਤੋਂ ਬਾਅਦ ਮਾਨਯੋਗ ਗਵਰਨਰ ਸਾਹਿਬ ਜਿਹੜੇ ਆਪਣੇ ਪਹਿਲਾਂ ਰਹਿੰਦੇ ਸੀਗੇ ਬਨਵਾਰੀ ਲਾਲ ਪੁਰੋਹਿਤ ਜੀ, ਉਹਨਾਂ ਨੇ ਵੀ ਆਪਣੇ ਗਵਰਨਰ ਹਾਊਸ ਬੁਲਾ ਕੇ ਇਹਨੂੰ ਓਨਰ ਕੀਤਾ। ਉਸ ਤੋਂ ਇਲਾਵਾ ਗਲੋਬਲ ਕਿਡ ਅਚੀਵਰ ਅਵਾਰਡ ਆਉਂਦਾ ਹੈ, ਪੂਰੀ ਦੁਨੀਆ ਦੇ ਵਿੱਚ 150 ਬੱਚਿਆਂ ਨੂੰ ਡਿਫਰੈਂਟ ਫੀਲਡ ਦੇ ਵਿੱਚ ਕੰਮ ਕਰਨ ਲਈ ਮਿਲਦਾ ਹੈਗਾ, ਅਤੇ ਉਹਦੇ ਵਿੱਚ ਭਾਰਤ ਦੇ ਵਿੱਚ ਇਸ ਨੂੰ ਗੁੜੀਆ ਨੂੰ ਮਿਲਿਆ ਸੀਗਾ ਆਪਣੇ।
ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਕਦੇ ਨਾ ਕਦੇ ਮਾਣ ਜ਼ਰੂਰ ਮਹਿਸੂਸ ਹੁੰਦਾ ਹੋਣਾ ਇੱਕ ਪਿਓ ਦੇ ਖਾਤਰ ਵੀ ਹਾਂ ਵੀ ਬੱਚੀ ਇਸ ਤਰੀਕੇ ਨਾਲ ਨਾਮ ਰੋਸ਼ਨ ਕਰ ਰਹੀ ਹੈ। 7500 ਦੇ ਕਰੀਬ ਬੂਟੇ ਲਾਉਣਾ ਬੜੀ ਇੱਕ ਵੱਡੀ ਗੱਲ ਹੈ ਵੀ ਹਾਂ ਵੀ ਕਿ ਇੰਨੀ ਕੁ ਉਮਰ ਦੇ ਵਿੱਚ ਕਿਵੇਂ ਮਾਣ?
ਮਾਣ ਤਾਂ ਹੈ ਮੇਰੀ ਕਿ ਜਦੋਂ ਹੁਣ ਅੱਜ ਪਹਿਲਾਂ ਤਾਂ ਚਲੋ ਮੈਨੂੰ ਲੋਕੀ ਜਿੰਨਾ ਥੋੜ੍ਹਾ ਬਹੁਤਾ ਜਾਣਦੇ ਸੀਗੇ ਠੀਕ ਹੈ, ਪਰ ਅੱਜ ਕੱਲ੍ਹ ਜਦੋਂ ਕੋਈ ਮੈਨੂੰ ਫੋਨ ਕਰਕੇ ਕਹਿੰਦਾ ਕਿ ਭਾਈ ਤੁਸੀਂ ਏਕਮਜੋਤ ਕੌਰ ਦੇ ਪਾਪਾ ਬੋਲ ਰਹੇ ਹੋ, ਤਾਂ ਫਿਰ ਉਸ ਚੀਜ਼ ਦਾ ਮਾਣ ਮਹਿਸੂਸ ਹੁੰਦਾ ਕਿ 11 ਸਾਲ ਦੀ ਏਜ ਦੇ ਵਿੱਚ ਸਾਨੂੰ ਇਹ ਬੇਟੀ ਦੇ ਨਾਮ 'ਤੇ ਜਾਣਿਆ ਜਾਂਦਾ। ਇਸ ਤੋਂ ਬਹੁਤ ਵਧੀਆ ਫਖਰ ਵਾਲੀ ਕੀ ਗੱਲ ਹੈ। ਉਸ ਤੋਂ ਇਲਾਵਾ ਪੜ੍ਹਾਈ ਦੇ ਵਿੱਚ ਵੀ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਕਿ ਪੜ੍ਹਾਈ ਦੇ ਵਿੱਚ ਵੀ ਬੱਚਾ ਬਹੁਤ ਹੁਸ਼ਿਆਰ ਹੈਗਾ। ਚਲੋ ਇੱਕ ਬੁਨਿਆਦੀ ਜਿਹੜਾ ਸਹੂਲਤਾਂ ਜਿਹੜੀਆਂ ਹੈਗੀਆਂ ਉਹ ਸਰਕਾਰ ਨੂੰ ਜ਼ਰੂਰ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਅਪੀਲ ਕਰਨੀ ਚਾਹੂੰਗਾ ਕਿ ਅਗਰ ਹੋ ਸਕੇ, ਕਿਉਂਕਿ ਅਸੀਂ ਆਪਣੇ ਬੇਸ 'ਤੇ ਜਿੰਨਾ ਕੁ ਸਾਡੇ ਤੋਂ ਸਰਦਾ ਪੁੱਜਦਾ ਹੈਗਾ, ਅਸੀਂ ਉਨੇ ਹਿਸਾਬ ਨਾਲ ਆਪਣੇ ਪੱਲੇ ਤੋਂ ਖਰਚਾ ਕਰਕੇ ਜਿਹੜਾ ਪਲਾਂਟੇਸ਼ਨ ਦਾ ਕਰਦੇ ਹਾਂ, ਜਾਂ ਜਿਵੇਂ ਸੀਡ ਬੋਲ ਜਾਂ ਹੋਰ ਜਿਵੇਂ ਟਰੀ ਆਪਣਾ ਟਰੀ ਗਾਰਡ ਵਗੈਰਾ ਜਾਂ ਹੋਰ ਜੋ ਵੀ ਹੋਰ ਸੋ ਜਿਹੜੀ ਹੈਗੀਆਂ ਇਹਦੀਆਂ ਜ਼ਰੂਰਤ ਹੈਗੀ, ਉਹ ਅਸੀਂ ਪੂਰੀਆਂ ਕਰ ਰਹੇ ਹਾਂ। ਬਟ ਕਿਤੇ ਜਗ੍ਹਾ ਆ ਕੇ ਅਸੀਂ ਸਰਕਾਰ ਨੂੰ, ਮਾਨਯੋਗ ਭਗਵੰਤ ਮਾਨ ਜੀ ਨੂੰ ਇਹ ਕਹਿਣਾ ਚਾਹੂੰਗੇ ਕਿ ਅਗਰ ਹੋ ਸਕੇ ਤਾਂ ਸਾਨੂੰ ਥੋੜ੍ਹੀ ਜ਼ਮੀਨ ਅਲੋਟ ਕੀਤੀ ਜਾਵੇ ਜਿਹਦੇ ਵਿੱਚ ਅਸੀਂ ਲੋਕਾਂ ਦਾ ਭਲਾ ਕਰ ਸਕੀਏ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਜਿਵੇਂ ਆਪਾਂ ਪਹਿਲਾਂ ਪੁਰਾਣੇ ਅਰਥ ਵੋਮ ਹੁੰਦੇ ਸੀਗੇ ਤੇ ਆਪਾਂ ਪੰਜਾਬੀ 'ਚ ਕਹਿ ਲਈਏ ਗੰਡੋਏ ਹੁੰਦੇ ਸੀ, ਉਹਨਾਂ ਦੀ ਖਾਦ ਬਣਾਈਏ, ਜਿਸ ਨਾਲ ਕਿ ਆਪਾਂ ਜਿਹੜੇ ਬੂਟੇ ਪਲਾਂਟਸ ਹੈਗੇ ਆ ਜਿਹੜੇ ਜਲਦੀ ਗਰੋ ਕਰਨ, ਉਹ ਫ੍ਰੀ ਆਫ ਕੋਸਟ ਅਸੀਂ ਲੋਕਾਂ ਨੂੰ ਦਈਏ। ਪਲਾਂਟਸ ਜਿਹੜੇ ਹੈਗੇ ਆ, ਅਸੀਂ ਆਪਣੇ ਉਸ ਨਰਸਰੀ ਦੇ ਵਿੱਚ ਉਗਾ ਕੇ ਲੋਕਾਂ ਨੂੰ ਫ੍ਰੀ ਆਫ ਕੋਸਟ ਵੰਡੀਏ, ਤਾਂ ਕਿ ਲੋਕਾਂ ਨੂੰ ਭਟਕਣਾ ਨਾ ਪਵੇ ਕਿਸੇ ਹੋਰ ਜਾਣ ਦੀ ਕਿ ਸਾਨੂੰ ਪਲਾਂਟਸ ਦੀ ਲੋੜ ਹੈ, ਤੇ ਅਸੀਂ ਆਪਣੇ ਪੱਲੇ ਤੋਂ ਦੇ ਕੇ ਦੇ ਸਕੀਏ।
ਅਮਰ ਜੀ, ਆਪਾਂ ਜਗ੍ਹਾ ਜਗ੍ਹਾ ਦੇਖਦੇ ਹਾਂ ਵੀ ਜਿਵੇਂ ਸੜਕਾਂ ਚੌੜੀਆਂ ਕਰਨ ਦਾ ਜਿਹੜਾ ਕਿ ਹੁਣ ਟ੍ਰੈਂਡ ਚੱਲ ਪਿਆ ਵੀ ਸੜਕਾਂ ਚੌੜੀਆਂ ਹੋ ਰਹੀਆਂ ਨੇ ਜੀ, ਲੋਕ ਨਿੱਜੀ ਆਪਣੇ ਫਾਇਦੇ ਵਾਸਤੇ ਪੇੜ ਕੱਟਦੇ ਨੇ, ਦਰਖਤ ਕੱਟਦੇ ਨੇ। ਉਹਨਾਂ ਲੋਕਾਂ ਨੂੰ ਕਿਵੇਂ ਸੁਚੇਤ ਕਰੋਗੇ ਕਿ ਉਹਨਾਂ ਵਿੱਚ ਕਿਸੇ ਤਰ੍ਹਾਂ ਦਾ ਸਾਥ ਦੇਣ ਦੀ ਲੋੜ ਹੈ, ਕਿ ਉਹਨਾਂ ਨੂੰ ਕਿਵੇਂ ਸੁਚੇਤ ਕਰਨ ਦੀ ਲੋੜ ਹੈ?
ਦੇਖੋ, ਅਵੇਅਰ ਤਾਂ ਇਸ ਟਾਈਮ ਦੇਖੋ ਜੇ ਕਿਹਾ ਜਾਵੇ ਆਪਾਂ ਪਿਛਲੇ 3-4 ਸਾਲਾਂ ਤੋਂ ਦੇਖਿਆ ਜਾਏ ਤਾਂ ਲੋਕੀ ਇਸ ਚੀਜ਼ ਪਿੱਛੇ ਅਵੇਅਰ ਜ਼ਰੂਰ ਹੋਏ ਆ ਪਲਾਂਟੇਸ਼ਨ ਪਿੱਛੇ, ਕਿਉਂਕਿ ਦੇਖਿਆ ਜਾ ਰਿਹਾ ਕਿ ਲੋਕੀ ਪਲਾਂਟਸ ਵੱਲ ਹੀ ਜ਼ਿਆਦਾ ਧਿਆਨ ਦੇ ਰਹੇ ਆ। ਬਟ ਥੋੜ੍ਹੀ ਜਿਹੀ ਆਪਣੇ ਉਰੇ ਕਮੀ ਆ ਜਾਂਦੀ ਹੈ ਕਿ ਆਪਾਂ ਸਿਰਫ ਪਲਾਂਟਸ ਲਗਾ ਕੇ ਉਹਨੂੰ ਛੱਡੀਏ ਨਾ, ਉਦੋਂ ਥੋੜ੍ਹੇ ਜਿਹੇ 2-3 ਮਹੀਨੇ ਕੇਅਰ ਕਰੀਏ, ਜਿਸ ਨਾਲ ਕਿ ਬੇਟੇ ਜਿਹੜਾ ਪਲਾਂਟਸ ਹੈਗੇ ਇੱਕ ਵਾਰ ਜਦੋਂ ਜਗ੍ਹਾ ਆਪਣੀ ਆਪਣੇ ਜ਼ਮੀਨ ਨੂੰ ਫੜ ਲੈਂਦਾ ਤਾਂ ਉਹ ਜਿਹੜਾ ਗਰੋ ਕਰਨ 'ਚ ਆਸਾਨੀ ਹੁੰਦੀ ਹੈ। ਤੇ ਦੂਜੀ ਗੱਲ ਰਹੀ ਇੱਕ ਕਿ ਲੋਕ ਸਰਕਾਰ ਨੂੰ ਵੀ ਸਮੇਂ-ਸਮੇਂ ਤੇ ਇਸ ਨੂੰ ਚੀਜ਼ ਨੂੰ ਦਿਮਾਗ 'ਚ ਰੱਖਣਾ ਚਾਹੀਦਾ। ਜਿਵੇਂ ਤੁਹਾਨੂੰ ਦੱਸਿਆ ਕਿ ਸਰਹੰਦ ਰੋਡ ਤੇ ਜਿਵੇਂ ਹੁਣ 7300 ਬੂਟਾ ਕੱਟਣਾ ਹੈਗਾ, ਉਸ ਜਗ੍ਹਾ ਤੇ ਵੀ ਲੋਕਾਂ ਨੂੰ ਚਾਹੀਦਾ ਹੈਗਾ ਤੇ ਉਸ ਜਗ੍ਹਾ ਤੇ ਜਿਹੜੀ ਜਗ੍ਹਾ ਕੱਟਣਾ ਹੈਗਾ ਹੁਣ ਪਲਾਂਟਸ, ਉਸ ਜਗ੍ਹਾ ਤੇ ਵੀ ਪਲਾਂਟੇਸ਼ਨ ਕਰਨੀ ਚਾਹੀਦੀ ਹੈ। ਪਰ ਸਰਕਾਰਾਂ ਨੂੰ ਵੀ ਚਾਹੀਦਾ ਸੀਗਾ ਕਿ ਪਲਾਂਟਸ ਪਹਿਲਾਂ ਲਗਾਉਂਦੇ ਔਰ ਜਿਹੜੀ ਕਟਿੰਗ ਹੈ ਉਹ ਬਾਅਦ ਚੋਂ ਕਰਨੀ ਚਾਹੀਦੀ ਸੀ।
ਸੋ ਜੀ, ਏਕਮਜੋਤ ਨਾਲ ਵੀ ਗੱਲਬਾਤ ਕਰਾਂਗੇ। ਬੇਟਾ, ਬਾਕੀ ਬੱਚਿਆਂ ਨੂੰ ਕੀ ਮੈਸੇਜ ਹੈ? ਜਿਵੇਂ ਤੁਹਾਡੀ ਸੋਚ ਹੈ, ਤੁਹਾਡਾ ਵਿਚਾਰ ਹੈ ਕਿਸ ਤਰੀਕੇ ਨਾਲ ਅਸੀਂ ਬੂਟੇ ਲਾਣੇ, ਬਾਕੀ ਬੱਚਿਆਂ ਨੂੰ ਕੀ ਮੈਸੇਜ?
ਮੈਂ ਬਸ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣਾ ਲਾਈਕ ਬੈਸਟ ਟਰਾਈ ਕਰੋ ਕਿ ਤੁਸੀਂ ਆਪਣੀ ਮਦਰ ਅਰਥ ਨੂੰ ਸੇਵ ਕਰ ਸਕੋ, ਕਿਉਂਕਿ ਅਗਰ ਆਪਾਂ ਹੁਣ ਨਹੀਂ ਇਹਨੂੰ ਐਕਸ਼ਨ ਲਵਾਂਗੇ ਨਾ ਤਾਂ 5-6 ਸਾਲ ਨਹੀਂ, ਅਗਲੇ ਮਤਲਬ 10 ਜਾਂ ਆਪਣੀ ਜਬ ਅਗਲੀ ਜਨਰੇਸ਼ਨ, ਉਸ ਟਾਈਮ ਕੋਈ ਫਾਇਦਾ ਨਹੀਂ ਹੋਏਗਾ ਕੁਛ ਕਰਨ ਦਾ, ਤੇ ਉਸ ਟਾਈਮ ਤੱਕ ਤਾਂ ਦੁਨੀਆ ਖਰਾਬ ਹੋ ਰਹੀ ਹੋਏਗੀ, ਪੋਲਿਊਸ਼ਨ ਫੈਲ ਗਿਆ ਹੋਏਗਾ, ਤਾਂ ਉਸ ਟਾਈਮ ਕੋਈ ਫਾਇਦਾ ਨਹੀਂ ਹੋਏਗਾ। ਕੁਛ ਕਰਨਾ ਹੈ ਤਾਂ ਐਕਸ਼ਨ ਲੈਣਾ ਤਾਂ ਹੁਣੀ ਕਰੋ, ਤੇ ਐਕਸ਼ਨ ਲੈਣਾ ਤਾਂ ਪਲਾਂਟ ਕਰੋ ਟਰੀਜ਼, ਜੋ ਪਲਾਸਟਿਕ ਆ ਉਹਨੂੰ ਘੱਟ ਵਰਤੋਂ ਕਰੋ, ਵਾਟਰ ਨੂੰ ਬਚਾਓ, ਤੇ ਉਸ ਤੋਂ ਬਾਅਦ ਜੋ ਸੋਇਲ ਹੈ ਉਹਨੂੰ ਬਚਾਓ, ਕੋਸ਼ਿਸ਼ ਕਰੋ ਬਚਾਉਣ ਦੀ। ਤੇ ਇੱਕ ਚੀਜ਼ ਹੈਗੀ, ਅਗਰ ਆਪਾਂ ਪਲਾਂਟ ਲਗਾਵਾਂਗੇ ਤਾਂ ਜੋ ਸੋਇਲ ਹੈ ਉਹ ਆਟੋਮੈਟਿਕਲੀ ਸੇਵ ਹੋਏਗੀ, ਕਿਉਂਕਿ ਫਿਰ ਉਹ ਪਲਾਂਟ ਪ੍ਰੋਟੈਕਟ ਕਰੇਗਾ ਉਸਨੂੰ। ਤੇ ਬਸ ਮੇਰਾ ਇਹੀ ਮੈਸੇਜ ਆ ਕਿ ਜੋ ਇਹ ਆਪਣੀ ਮਦਰ ਅਰਥ ਹੈ, ਇਹ ਬੜੀ ਪ੍ਰੈਸ਼ੀਅਸ ਹੈ ਤੇ ਆਪਣੀ ਲਾਈਫ ਵੀ, ਤੇ ਬਸ ਇਹਨੂੰ ਸੇਵ ਕਰੋ ਮਤਲਬ ਮਦਰ ਅਰਥ।
ਸੋ ਬਿਲਕੁਲ ਜੀ, ਛੋਟੀ ਉਮਰ ਦੇ ਵਿੱਚ ਵੱਡੇ ਵੱਡੇ ਵਿਚਾਰ ਨੇ ਇਸ ਲੜਕੀ ਦੇ। ਸੋ ਆਪਣੀ 11 ਸਾਲ ਦੀ ਮਹਿਜ ਉਮਰ ਦੇ ਵਿੱਚ 7500 ਦੇ ਕਰੀਬ ਜਿਹੜੇ ਬੂਟੇ ਆ ਉਹ ਲਗਾ ਚੁੱਕੇ ਨੇ। ਆਹ ਤਸਵੀਰ ਹੈ ਇਸ ਗਰਾਊਂਡ ਦੀ, ਜਿੱਥੇ ਕਿ 50 ਵੱਧ ਬੂਟੇ ਜਿਹੜੇ ਪਿਛਲੇ ਸਮੇਂ ਦੇ ਲਗਾਏ ਆ ਤੇ ਵੱਧਦੇ ਫੁੱਲਦੇ ਬੂਟੇ ਦਿਖਾ ਰਹੇ ਨੇ। ਪੂਰਾ ਇਲਾਕਾ ਜਿਹੜਾ ਕਿ ਹੁਣ ਵੱਧਦਾ ਫੁੱਲਦਾ ਤੇ ਹਰਿਆ ਭਰਿਆ ਦਿਖਾਈ ਦੇ ਰਿਹਾ। ਸੋ ਸਾਫ਼ ਤੌਰ ਤੇ ਲੋਕਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵਾਤਾਵਰਣ ਨੂੰ ਬਚਾਉਣ ਦੇ ਵਾਸਤੇ, ਵੱਧਦੀ ਗਰਮੀ ਦੇ ਤਾਪਮਾਨ ਨੂੰ ਬਚਾਉਣ ਦੇ ਵਾਸਤੇ ਜਿਹੜਾ ਕਿ ਵਾਤਾਵਰਣ ਸੰਭਾਲਿਆ ਜਾਵੇ ਆਪਣਾ ਤੇ।
ਲਗਾਤਾਰ ਬੂਟੇ ਜਿਹੜੇ ਲਗਾਏ ਜਾਣ, ਕਿਉਂਕਿ ਅਗਰ ਇੰਨੀ ਛੋਟੀ ਜਿਹੀ ਬੱਚੀ ਆਪਣਾ ਇੰਨਾ ਵੱਡਾ ਇੱਕ ਟਾਰਗੇਟ ਲੈ ਕੇ ਚੱਲ ਰਹੀ ਹੈ ਕਿ ਮੈਂ ਅਣਗਿਣਤ ਬੂਟੇ ਆਪਣੀ ਲਾਈਫ ਦੇ ਵਿੱਚ ਲਗਾ ਸਕਾਂਗੀ, ਤੇ 11 ਸਾਲ ਦੀ ਉਮਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਜਿਹੜਾ ਕਿ ਉਹਨੂੰ ਸਨਮਾਨਿਤ ਕੀਤਾ ਗਿਆ, ਗਵਰਨਰ ਦੇ ਵੱਲੋਂ ਵੀ ਸਨਮਾਨਿਤ ਕੀਤਾ ਗਿਆ, ਇੱਥੋਂ ਤੱਕ ਕਿ Asia Book of World Record ਦੇ ਵਿੱਚ ਉਹਦਾ ਨਾਮ ਦਰਜ ਹੈ। ਸੋ ਬਾਕੀਆਂ ਬੱਚਿਆਂ ਨੂੰ ਵੀ ਬਹੁਤ ਸੇਖ ਮਿਲਦੀ ਹੈ ਕਿ ਇਸ ਤਰੀਕੇ ਦੇ ਨਾਲ ਬੱਚੇ ਦੇ ਜਿਹੜੇ ਉਹਦੇ ਭਾਵਨਾਵਾਂ ਨੇ ਉਹਨੂੰ ਸਮਝੀਏ ਤੇ ਉਸਦੇ ਨਾਲ ਜਿਹੜਾ ਕਿ ਮੋਢੇ ਨਾਲ ਮੋਢਾ ਲਾ ਕੇ ਚੱਲੀਏ, ਤਾਂ ਜੋ ਆਉਣ ਵਾਲੇ ਸਮੇਂ ਤੇ ਅਸੀਂ ਆਪਣੀ ਧਰਤੀ ਨੂੰ ਬਚਾ ਸਕੀਏ ਤੇ ਜਿਹੜੀ ਵੱਧਦਾ ਤਾਪਮਾਨ ਆ ਉਸ ਤੋਂ ਜਿਹੜਾ ਕਿ ਉਹ ਬਚਾਅ ਹੋ ਸਕੇ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।